ਬੋਲੇ ਸੋ ਨਿਹਾਲ।
ਸੋ ਚੌਵੀ ਜੂਨ ਨੂੰ ਇਹ ਸੇਵਾ ਦਾ ਜਿਹੜਾ ਹੈ ਪ੍ਰਵਾਹ ਚਲਾਇਆ ਗਿਆ, ਜੋ ਨਿਰੰਤਰ ਚੌਵੀ, ਪੱਚੀ, ਛੱਬੀ ਅੱਜ ਤਰੀਕ ਹੋ ਗਈ, ਅੱਜ ਜਾਰੀ ਹੈ। ਸੋ ਅੱਜ ਲੱਗਦਾ ਹੈ ਕਿ ਇਹ ਸੇਵਾ ਜਿਹੜੀ ਹੈ ਸੰਗਤਾਂ ਹੁੰਮ ਹੁਮਾ ਕੇ ਲੱਗੀਆਂ ਹਨ, ਸ਼ਾਮ ਤੱਕ ਸਮਾਪਤ ਹੋ ਜਾਵੇਗੀ।
ਬਾਟਿਆਂ ਦੇ ਨਾਲ ਜਿਹੜੀ ਇਹ ਰੇਤਾ ਹੈ, ਮਿੱਟੀ ਹੈ, ਭਰ ਭਰ ਕੇ ਬਾਹਰ ਟਰਾਲੀਆਂ ਦੇ ਵਿੱਚ ਪਾਈ ਜਾ ਰਹੀ ਹੈ ਤੇ ਵੱਲੋਂ ਪੌੜੀਆਂ ਨੂੰ ਵੀ ਸਾਫ਼ ਕਰਨ ਦੀ ਜਿਹੜੀ ਸੇਵਾ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤੇ ਬਣ ਸਕਦਾ ਹੈ Guru tegh bhadar ji ਮਹਾਰਾਜ ਦੀ ਕਿਰਪਾ ਦੇ ਨਾਲ ਉਹ ਜਿਹੜਾ ਕਾਰਜ ਸੀਗਾ ਉਹ ਕਾਰਜ ਸੰਗਤ ਨੇ ਲਗਭਗ ਤਿੰਨ ਦਿਨਾਂ ਦੇ ਵਿੱਚ ਹੀ ਜਿਹੜਾ ਆਪਣੇ ਅਖੀਰਲੇ ਪੜਾਅ ਤੇ ਲਿਆ ਕੇ ਖੜਾ ਕਰ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਇਸ ਵੇਲੇ ਗੁਰਦੁਆਰਾ ਸ਼੍ਰੀ Dhamtan sahib ਧੰਨ ਧੰਨ ਸ਼੍ਰੀ Guru tegh bhadar ji ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਇਹ ਧਰਤੀ, ਜਿੱਥੇ ਪਵਿੱਤਰ ਸਰੋਵਰ ਦੀ ਜਿਹੜੀ ਸੇਵਾ ਦਾ ਕਾਰਜ ਸੀਗਾ ਉਹ ਚੌਵੀ ਜੂਨ ਦਿਨ ਸੋਮਵਾਰ ਨੂੰ ਆਰੰਭ ਹੋਇਆ ਸੀਗਾ। ਤੇ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਦਾ ਠਾਠਾ ਮਾਰਦਾ ਹੋਇਆ ਇਕੱਠ, ਇੰਨੀ ਕੁ ਭਾਰੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚ ਰਹੀ ਹੈ ਸੇਵਾ ਦੇ ਵਾਸਤੇ। ਧੰਨ ਧੰਨ ਸ਼੍ਰੀ Guru tegh bhadar ji ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਇਹ ਧਰਤੀ ਤੇ ਧੰਨ ਧੰਨ ਸ਼੍ਰੀ Guru tegh bhadar ji ਮਹਾਰਾਜ ਦੀ ਕਿਰਪਾ ਦੇ ਨਾਲ ਇਸ ਸਥਾਨ ਤੇ ਬਹੁਤ ਦੂਰ ਦੂਰ ਤੋਂ ਸੰਗਤਾਂ ਜਿਹੜੀਆਂ ਨੇ ਆਪਣੀ ਸੇਵਾ ਦਾ ਯੋਗਦਾਨ ਪਾਉਣ ਦੇ ਲਈ ਆ ਰਹੀਆਂ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਤੋਂ ਲੈ ਕੇ ਨੌਜਵਾਨ, ਬੀਬੀਆਂ, ਮਾਈਆਂ, ਭੈਣਾਂ, ਹਰ ਇੱਕ ਜਿਹੜਾ ਇਨਸਾਨ ਹੈ ਇੱਥੇ ਆਪਣੀ ਸੇਵਾ ਨਿਭਾਉਂਦਾ ਹੋਇਆ ਤੁਹਾਨੂੰ ਦਿਖਾਈ ਦੇਵੇਗਾ। ਤੇ ਬਹੁਤ ਹੀ ਦੂਰ ਦੂਰ ਤੋਂ ਜਿਹੜੀਆਂ ਸੰਗਤਾਂ ਨੇ ਇਸ ਸਥਾਨ ਤੇ ਆਪਣਾ ਜਿਹੜਾ ਸੇਵਾ ਦਾ ਕਾਰਜ ਨਿਭਾਉਣ ਦੇ ਵਾਸਤੇ ਪਹੁੰਚ ਰਹੀਆਂ ਨੇ। ਤੇ ਅਸੀਂ ਤੁਹਾਨੂੰ ਕਿਹਾ ਸੀ ਕਿ ਜਿਹੜਾ ਇਹ ਸੇਵਾ ਦਾ ਕਾਰਜ ਹੈ ਲਗਭਗ ਛੇ ਤੋਂ ਸੱਤ ਦਿਨ ਤੱਕ ਚੱਲ ਸਕਦਾ ਹੈ, ਪਰ Guru tegh bhadar ji ਮਹਾਰਾਜ ਦੀ ਇੰਨੀ ਕੁ ਜ਼ਿਆਦਾ ਕਿਰਪਾ ਰਹੀ ਹੈ ਕਿ ਜਿਹੜੀ ਜਿਹੜਾ ਕਾਰਜ ਲਗਭਗ ਸੱਤ ਦਿਨਾਂ ਦਾ ਸਾਨੂੰ ਲੱਗ ਰਿਹਾ ਸੀ ਉਹ ਕਾਰਜ ਸੰਗਤ ਨੇ ਲਗਭਗ ਤਿੰਨ ਦਿਨਾਂ ਦੇ ਵਿੱਚ ਸੰਪੂਰਨਤਾ ਦੇ ਮੋੜ ਤੇ ਲਿਆ ਕੇ ਖੜਾ ਕਰ ਦਿੱਤਾ। ਤੁਸੀਂ ਦੇਖ ਸਕਦੇ ਹੋ ਕਿ ਸੇਵਾ ਬੜੀ ਸ਼ਰਧਾ ਭਾਵਨਾ ਦੇ ਨਾਲ ਹੋ ਰਹੀ ਹੈ। ਇਸ ਵੇਲੇ ਤੁਸੀਂ ਸਰੋਵਰ ਦਾ ਜੇ ਕੋਈ ਵੀ ਕਿਨਾਰਾ ਦੇਖੋਗੇ ਤਾਂ ਸਾਰੇ ਕਿਨਾਰੇ ਤੁਹਾਨੂੰ ਬਿਲਕੁਲ ਸਾਫ਼ ਨਜ਼ਰ ਆਉਣਗੇ ਤੇ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਇੱਥੇ ਆਪਣੀ ਸੇਵਾ ਨਿਭਾ ਰਹੀਆਂ ਨੇ। ਤੇ ਜਿਹੜਾ ਇੱਕ ਕਿਨਾਰਾ ਹੈ ਉਹ ਇੱਧਰਲਾ ਕਿਨਾਰਾ ਰਹਿ ਗਿਆ, ਇੱਧਰੋਂ ਹੁਣ ਸੰਗਤਾਂ ਜਿਹੜੀਆਂ ਨੇ ਰੇਤਾ, ਮਿੱਟੀ, ਗਾਰ ਜਿਹੜੀ ਹੈ ਉਹ ਬਾਹਰ ਵੱਲ ਨੂੰ ਲੈ ਕੇ ਜਾ ਰਹੀਆਂ ਨੇ ਤੇ ਲਗਭਗ ਦੋ ਜਾਂ ਤਿੰਨ ਘੰਟੇ ਦਾ ਸਮਾਂ ਲੱਗੇਗਾ ਤੇ ਇਹ ਜਿਹੜੀ ਗਾਰ ਹੈ ਸਾਰੀ ਬਾਹਰ ਨਿਕਲ ਜਾਏਗੀ। ਤੇ ਇਸ ਤੋਂ ਬਾਅਦ ਤੇ ਇਸ ਤੋਂ ਬਾਅਦ ਜਿਹੜਾ ਪੌੜੀਆਂ ਨੂੰ ਸਫਾਈ ਕਰਨ ਦਾ ਕਾਰਜ ਹੈ ਉਹ ਸੰਗਤ ਦੇ ਵੱਲੋਂ ਸ਼ੁਰੂ ਵੀ ਕਰ ਦਿੱਤਾ ਗਿਆ ਤੇ ਇਹਨਾਂ ਪੌੜੀਆਂ ਨੂੰ ਸਾਫ਼ ਕੀਤਾ ਜਾਏਗਾ, ਇਹਨਾਂ ਪੌੜੀਆਂ ਨੂੰ ਰੰਗ ਕੀਤਾ ਜਾਏਗਾ ਤੇ ਇਸ ਪਵਿੱਤਰ ਸਰੋਵਰ ਦੇ ਵਿੱਚ ਜਲ ਜਿਹੜਾ ਉਹ ਛੱਡ ਦਿੱਤਾ ਜਾਏਗਾ। ਤੇ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਦੇ ਵੱਲੋਂ ਪੌੜੀਆਂ ਨੂੰ ਵੀ ਸਾਫ਼ ਕਰਨ ਦੀ ਜਿਹੜੀ ਸੇਵਾ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ ਤੇ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਜਿਹੜੀਆਂ ਨੇ ਇਸ ਵੇਲੇ ਆਪਣੀ ਜਿਹੜੀ ਸੇਵਾ ਹੈ, ਬਣਦੀ ਹੋਈ ਸੇਵਾ ਹੈ, ਧੰਨ ਧੰਨ ਸ਼੍ਰੀ Guru tegh bhadar ji ਮਹਾਰਾਜ ਦੇ ਇਸ ਪਵਿੱਤਰ ਸਥਾਨ ਤੇ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਹੋਰ ਵੀ ਜਿਹੜੀਆਂ ਸੰਗਤਾਂ ਇਹ ਵੀਡੀਓ ਦੇਖ ਰਹੀਆਂ ਨੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਜਿਹੜਾ ਇਹ ਕਾਰਜ ਸੀਗਾ ਅੱਜ ਜਿਹੜਾ ਸੰਪੂਰਨਤਾ ਦੇ ਮੋੜ ਤੇ ਪਹੁੰਚ ਚੁੱਕਿਆ ਹੈ। ਅੱਜ ਜਿਹੜਾ ਇਹ ਕਾਰਜ ਹੈ ਲਗਭਗ ਸੰਪੂਰਨ ਹੋ ਜਾਏਗਾ। ਬਾਕੀ ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਰਹੋ, ਤੁਹਾਨੂੰ ਅਸੀਂ ਅਪਡੇਟ ਦਿੰਦੇ ਰਵਾਂਗੇ ਕਿ ਕਾਰਜ ਜਿਹੜਾ ਹੈ ਉਹ ਸੰਪੂਰਨ ਹੋ ਗਿਆ ਜਾਂ ਨਹੀਂ ਹੋ ਗਿਆ। ਬਾਕੀ ਬਹੁਤ ਹੀ ਦੂਰ ਦੂਰ ਤੋਂ ਜਿਹੜੀ ਸੰਗਤ ਹੈ ਇਸ ਸਥਾਨ ਤੇ ਸੇਵਾ ਦੇ ਵਾਸਤੇ ਪਹੁੰਚ ਰਹੀ ਹੈ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਕਾਰਜ ਸਾਨੂੰ ਲੱਗ ਰਿਹਾ ਸੀ ਕਿ ਉਹ ਸੱਤ ਦਿਨਾਂ ਦੇ ਵਿੱਚ ਜਾਂ ਹਫ਼ਤੇ ਦਾ ਜਿਹੜਾ ਸਮਾਂ ਉਹ ਲੱਗ ਸਕਦਾ ਹੈ, Guru tegh bhadar ji ਮਹਾਰਾਜ ਦੀ ਕਿਰਪਾ ਦੇ ਨਾਲ ਉਹ ਜਿਹੜਾ ਕਾਰਜ ਸੀਗਾ ਉਹ ਕਾਰਜ ਸੰਗਤ ਨੇ ਲਗਭਗ ਤਿੰਨ ਦਿਨਾਂ ਦੇ ਵਿੱਚ ਹੀ ਜਿਹੜਾ ਆਪਣੇ ਅਖੀਰਲੇ ਪੜਾਅ ਤੇ ਲਿਆ ਕੇ ਖੜਾ ਕਰ ਦਿੱਤਾ ਹੈ। ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਨੇ ਇਸ ਸਥਾਨ ਤੇ ਆਪਣੀ ਸੇਵਾ ਨਿਭਾਉਂਦੀਆਂ ਹੋਈਆਂ ਤੁਹਾਨੂੰ ਦਿਖਾਈ ਦੇਣਗੀਆਂ ਤੇ ਬਾਟਿਆਂ ਦੇ ਨਾਲ ਜਿਹੜੀ ਇਹ ਰੇਤਾ ਹੈ, ਮਿੱਟੀ ਹੈ, ਭਰ ਭਰ ਕੇ ਬਾਹਰ ਟਰਾਲੀਆਂ ਦੇ ਵਿੱਚ ਪਾਈ ਜਾ ਰਹੀ ਹੈ। ਤੇ ਜਿਸ ਤਰ੍ਹਾਂ ਕਿ ਸਰੋਵਰ ਚੋਂ ਜਿਹੜਾ ਮਿੱਟੀ ਰੇਤਾ ਕੱਢਣ ਦਾ ਕਾਰਜ ਸੀਗਾ ਉਹ ਇਸ ਵੇਲੇ ਸੰਪੂਰਨ ਹੋ ਚੁੱਕਿਆ ਹੈ। ਜਿੰਨੀ ਵੀ ਸਰੋਵਰ ਦੇ ਵਿੱਚੋਂ ਰੇਤਾ ਮਿੱਟੀ ਬਾਹਰ ਕੱਢਣੀ ਸੀ ਉਹ ਸਾਰੀ ਕੱਢ ਦਿੱਤੀ ਗਈ ਹੈ। ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਜਿੰਨੀ ਵੀ ਸੰਗਤ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਦੇ ਵਾਸਤੇ ਪਹੁੰਚੀ ਸੀ ਉਹ ਸਾਰੀ ਸੰਗਤ ਇਸ ਵੇਲੇ ਤੁਹਾਨੂੰ ਪੌੜੀਆਂ ਦੇ ਉੱਪਰ ਸੇਵਾ ਕਰਦੀ ਹੋਈ ਦਿਖਾਈ ਦਊਗੀ। ਜਿੰਨੀ ਵੀ ਸੰਗਤ ਇੱਥੇ ਪਹੁੰਚ ਰਹੀ ਹੈ, ਕੋਈ ਝਾੜੂ ਲੈ ਕੇ ਲੱਗਿਆ, ਕੋਈ ਬੁਰਸ਼ ਲੈ ਕੇ ਲੱਗਿਆ, ਬੱਚੇ, ਬਜ਼ੁਰਗ, ਬੀਬੀਆਂ, ਮਾਈਆਂ, ਭੈਣਾਂ ਸਾਰੇ ਵੱਧ ਚੜ੍ਹ ਕੇ ਇਸ ਵੇਲੇ ਆਪਣੀ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਸੰਗਤ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਇਸ ਸਥਾਨ ਤੇ ਸੇਵਾ ਦੇ ਵਾਸਤੇ ਪਹੁੰਚੀ ਸੀ ਤੇ ਅੱਜ ਜਿਹੜਾ ਇਸ ਸੇਵਾ ਦਾ ਆਪਾਂ ਅਖੀਰਲਾ ਦਿਨ ਕਹਿ ਸਕਦੇ ਹਾਂ ਕਿ ਅਖੀਰਲਾ ਪੜਾਅ ਜਿਹੜਾ ਹੈ ਸੇਵਾ ਦਾ, ਉਸ ਪੜਾਅ ਤੇ ਜਿਹੜੀ ਸੇਵਾ ਹੈ ਉਹ ਪਹੁੰਚ ਚੁੱਕੀ ਹੈ। ਤੇ ਸਾਰੀ ਸੰਗਤ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਬੜੀ ਹੀ ਦੂਰ ਦੂਰ ਤੋਂ ਇਸ ਸਥਾਨ ਤੇ ਸੇਵਾ ਦੇ ਵਾਸਤੇ ਪਹੁੰਚੀ ਤੇ ਸਾਰੀ ਹੀ ਸੰਗਤ ਨੇ ਜਿਹੜਾ ਵੱਧ ਚੜ੍ਹ ਕੇ ਆਪਣਾ ਯੋਗਦਾਨ ਹੈ ਇਸ ਸੇਵਾ ਦੇ ਵਿੱਚ ਪਾਇਆ। ਤੇ ਹੁਣ ਜਿਹੜਾ ਇਹ ਸਰੋਵਰ ਨੂੰ ਜਿਹੜਾ ਤੁਸੀਂ ਦੇਖ ਰਹੇ ਹੋ ਪੌੜੀਆਂ ਦੀ ਸਫਾਈ ਦਾ ਕਾਰਜ ਹੈ, ਪੌੜੀਆਂ ਦੀ ਸਫਾਈ ਦੀ ਜਿਹੜੀ ਸੇਵਾ ਹੈ ਉਸ ਦੇ ਵਿੱਚ ਸੰਗਤਾਂ ਇਸ ਵੇਲੇ ਰੁੱਝੀਆਂ ਹੋਈਆਂ ਨੇ। ਤੇ ਉਧਰ ਜੇ ਤੁਸੀਂ ਦੇਖੋ ਤਾਂ ਰੰਗ ਕਰਨ ਦੀ ਜਿਹੜੀ ਸੇਵਾ ਹੈ ਸਰੋਵਰ ਨੂੰ ਉਹ ਵੀ ਸ਼ੁਰੂ ਕਰ ਦਿੱਤੀ ਗਈ ਹੈ। ਤੇ ਅੱਜ ਸ਼ਾਮ ਨੂੰ ਇਸ ਸਰੋਵਰ ਦੇ ਵਿੱਚ ਪਾਣੀ ਛੱਡ ਦਿੱਤਾ ਜਾਊਗਾ, ਜਲ ਛੱਡ ਦਿੱਤਾ ਜਾਊਗਾ ਤੇ ਸੰਗਤਾਂ ਨੂੰ ਛੁੱਟੀਆਂ ਦੇ ਦਿੱਤੀਆਂ ਜਾਣਗੀਆਂ। ਬਾਬਾ ਜੀ ਦੇ ਨਾਲ ਗੱਲਬਾਤ ਕੀਤੀ ਸੀਗੀ, ਉਹ ਕਹਿੰਦੇ ਨੇ ਕਿ ਜਿਹੜਾ ਸਰੋਵਰ ਦਾ ਕਾਰਜ ਸੀਗਾ, ਰੇਤਾ ਮਿੱਟੀ ਕੱਢਣ ਦਾ ਕਾਰਜ ਸੀਗਾ, ਉਹ ਅੱਜ ਸੰਪੂਰਨ ਹੋ ਚੁੱਕਿਆ ਹੈ। ਤੇ ਹੁਣ ਜਿਹੜਾ ਸਿਰਫ ਇਹਨਾਂ ਪੌੜੀਆਂ ਦੀ ਸਫਾਈ ਦਾ ਕਾਰਜ ਹੈ ਉਹ ਵੀ ਸੰਗਤ ਨੇ ਲਗਭਗ ਇੱਕ ਡੇਢ ਘੰਟੇ ਦੇ ਅੰਦਰ ਸੰਪੂਰਨ ਕਰ ਦੇਣਾ ਤੇ ਇਸ ਤੋਂ ਬਾਅਦ ਸੰਗਤਾਂ ਨੂੰ ਛੁੱਟੀਆਂ ਦੇ ਦਿੱਤੀਆਂ ਜਾਣਗੀਆਂ। ਤੇ ਤੁਸੀਂ ਦੇਖ ਸਕਦੇ ਹੋ ਕਿ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਜਿਹੜੀਆਂ ਸੰਗਤਾਂ ਨੇ ਇਸ ਵੇਲੇ ਗੁਰਦੁਆਰਾ ਸਾਹਿਬ ਦੇ ਪਵਿੱਤਰ ਸਰੋਵਰ ਦੇ ਵਿੱਚ ਆਪਣੀ ਸੇਵਾ ਦਾ ਕਾਰਜ ਨਿਭਾਉਂਦੀਆਂ ਹੋਈਆਂ ਤੁਹਾਨੂੰ ਦਿਖਾਈ ਦੇਣਗੀਆਂ। ਤੇ ਬਹੁਤ ਹੀ ਦੂਰ ਦੂਰ ਤੋਂ ਸੰਗਤਾਂ ਇਸ ਕਾਰਜ ਦੇ ਵਿੱਚ ਪਹੁੰਚੀਆਂ ਸੀਗੀਆਂ ਤੇ ਸਾਰੀਆਂ ਹੀ ਸੰਗਤਾਂ ਨੇ ਵੱਧ ਚੜ੍ਹ ਕੇ ਆਪਣਾ ਜਿਹੜਾ ਸੇਵਾ ਦਾ ਯੋਗਦਾਨ ਹੈ, ਪਵਿੱਤਰ ਸਰੋਵਰ ਦੀ ਪਵਿੱਤਰ ਸਰੋਵਰ ਦੀ ਸੇਵਾ ਦਾ ਜਿਹੜਾ ਯੋਗਦਾਨ ਹੈ ਉਸ ਦੇ ਵਿੱਚ ਆਪਣਾ ਹਿੱਸਾ ਪਾਇਆ। ਤੇ ਸਾਰੀ ਹੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਪਵਿੱਤਰ ਸਰੋਵਰ ਦੀ ਸੇਵਾ ਦੇ ਵਿੱਚ ਆਪਣਾ ਅਹਿਮ ਯੋਗਦਾਨ ਨਿਭਾਇਆ। ਤੇ ਸਾਰੀ ਹੀ ਸੰਗਤ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਪੌੜੀਆਂ ਦੀ ਸਫਾਈ ਦੇ ਵਿੱਚ ਰੁੱਝੀ ਹੋਈ ਹੈ ਤੇ ਇਸ ਤੋਂ ਉਪਰੰਤ ਪੌੜੀਆਂ ਦੀ ਸਫਾਈ ਤੋਂ ਉਪਰੰਤ ਇਹਨਾਂ ਪੌੜੀਆਂ ਨੂੰ ਰੰਗ ਕੀਤਾ ਜਾਏਗਾ ਅਤੇ ਸਰੋਵਰ ਦੇ ਵਿੱਚ ਜਿਹੜਾ ਪਾਣੀ ਦੀ ਜਲ ਛੱਡ ਦਿੱਤਾ ਜਾਏਗਾ।
ਸੋ ਚੌਵੀ ਜੂਨ ਨੂੰ ਇਹ ਸੇਵਾ ਦਾ ਜਿਹੜਾ ਹੈ ਪ੍ਰਵਾਹ ਚਲਾਇਆ ਗਿਆ, ਜੋ ਨਿਰੰਤਰ ਚੌਵੀ, ਪੱਚੀ, ਛੱਬੀ ਅੱਜ ਤਰੀਕ ਹੋ ਗਈ, ਅੱਜ ਜਾਰੀ ਹੈ। ਸੋ ਅੱਜ ਲੱਗਦਾ ਹੈ ਕਿ ਇਹ ਸੇਵਾ ਜਿਹੜੀ ਹੈ ਸੰਗਤਾਂ ਹੁੰਮ ਹੁਮਾ ਕੇ ਲੱਗੀਆਂ ਹਨ, ਸ਼ਾਮ ਤੱਕ ਸਮਾਪਤ ਹੋ ਜਾਵੇਗੀ। ਸਤਿਗੁਰੂ ਜੀ ਇਸੇ ਤਰ੍ਹਾਂ ਕਿਰਪਾ ਰੱਖਣ ਇਸ ਇਲਾਕੇ ਤੇ, ਕਿਉਂਕਿ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੀ ਇਸ ਪਾਵਨ ਪਵਿੱਤਰ ਸਥਾਨ ਤੇ ਬਹੁਤ ਕਿਰਪਾ ਹੈ। ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਹਨ, ਉਹਨਾਂ ਦੀਆਂ ਭਾਵਨਾਵਾਂ ਸੰਪੂਰਨ ਹੁੰਦੀਆਂ ਹਨ। ਪਾਵਨ ਸਰੋਵਰ ਵਿੱਚ ਇਸ਼ਨਾਨ ਕਰਕੇ ਆਪੋ ਆਪਣੀਆਂ ਭਾਵਨਾਵਾਂ ਸੰਪੂਰਨ ਸੰਗਤਾਂ ਕਰਦੀਆਂ ਹਨ। ਸੋ ਸਤਿਗੁਰੂ ਜੀ ਸਾਡੇ ਸਾਰਿਆਂ ਦੇ ਉੱਤੇ ਕਿਰਪਾ ਕਰਨ। ਨਿੱਝਰ ਸਾਹਿਬ, ਸਰਬਦਾਰ ਹਰਵਿੰਦਰ ਸਿੰਘ ਗੜੀ ਸਾਹਿਬ, ਸਰਪੰਚ ਸਾਹਿਬ ਤੇ ਬਾਬਾ ਹਰਵਿੰਦਰ ਸਿੰਘ ਜੀ, ਕਾਰ ਸੇਵਾ ਵਾਲੇ ਬਾਬਾ ਬਾਜ ਸਿੰਘ ਜੀ ਤੇ ਹੋਰ ਸਾਰੀਆਂ ਸੰਗਤਾਂ ਇਹ ਸਾਰੀਆਂ ਸੇਵਾਵਾਂ ਕਰ ਰਹੀਆਂ ਹਨ। ਸੋ ਸਤਿਗੁਰੂ ਜੀ ਸਾਰੀਆਂ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਸੇ ਤਰ੍ਹਾਂ ਸੇਵਾਵਾਂ ਆਪਣੇ ਦਰ ਦੀਆਂ ਕਰਵਾਉਂਦੇ ਰਹਿਣ ਜੀ।
ਮੈਨੇਜਰ ਸਾਹਿਬ ਨਾਲ ਗੱਲ ਕਰ ਕਰਦੇ ਹਾਂ ਕਿ ਮੈਨੇਜਰ ਸਾਹਿਬ ਜੀ, ਇਹ ਸੇਵਾ ਦਾ ਉਪਰਾਲਾ ਕਿੱਥੇ ਕਿੱਥੋਂ ਸੰਗਤਾਂ ਆਈਆਂ ਨੇ ਔਰ ਇਹ ਹੋਰ ਸੇਵਾ ਅੱਗੇ ਇਹਦਾ ਜਲ ਕਦੋਂ ਇਸ ਸਰੋਵਰ ਦੇ ਵਿੱਚ ਪਾਇਆ ਜਾਵੇਗਾ ਔਰ ਕਿੰਨੇ ਸਰੋਵਰਾਂ ਤੋਂ ਲਿਆ ਕੇ ਜਲ ਇਸ ਦੇ ਅੰਦਰ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੇਵਾ ਅੱਜ ਤਕਰੀਬਨ ਸ਼ਾਮ ਨੂੰ ਸਮਾਪਤੀ ਹੋ ਜਾਵੇਗੀ ਤੇ ਕੱਲ੍ਹ ਸਵੇਰ ਤੋਂ ਸਰੋਵਰ ਸਾਹਿਬ ਵਿੱਚ ਜਲ ਦੀ ਸੇਵਾ ਕਰ ਦਿੱਤੀ ਜਾਵੇਗੀ ਜੀ।
ਸੰਗਤਾਂ ਦਾ ਕਿੱਦਾਂ ਸਹਿਯੋਗ ਤੁਹਾਨੂੰ ਮਿਲ ਰਿਹਾ ਹੈ?
ਸੰਗਤਾਂ ਦਾ ਭਰਪੂਰ ਸਹਿਯੋਗ ਮਿਲ ਰਿਹਾ ਜੀ, ਜਿਵੇਂ ਕਿ ਆਪਣਾ ਨਾਲ ਲੱਗਦਾ ਪੰਜਾਬੀ ਏਰੀਆ, ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ ਜੀ।
ਜਲ ਦੀ ਸੇਵਾ ਇਸ ਸਰੋਵਰ ਦੇ ਵਿੱਚ ਕਦੋਂ ਸ਼ੁਰੂ ਹੋ ਜਾਏਗੀ ਔਰ ਕਿੰਨੇ ਸਰੋਵਰ ਦਾ ਜਲ ਇਸ ਸਰੋਵਰ ਦੇ ਵਿੱਚ ਪਾਇਆ ਜਾਏਗਾ?
ਕੱਲ੍ਹ ਸਵੇਰ ਤੋਂ ਜੀ। ਇਸ ਟਾਈਮ ਤੇ ਸਰੋਵਰ ਸਾਹਿਬ ਦਾ ਹੀ ਜਲ ਸੇਵਾ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਉੱਪਰ ਪੂਰੇ ਸੁਚੱਜੇ ਢੰਗ ਨਾਲ ਡਰੰਮਾਂ ਦੇ ਵਿੱਚ ਰੱਖਿਆ ਹੋਇਆ, ਉਹੀ ਜਲ ਪਾਇਆ ਜਾਵੇਗਾ ਜੀ।
ਇਸ ਸਰੋਵਰ 'ਚ ਬਹੁਤ ਸਾਰੀਆਂ ਮੱਛੀਆਂ ਸਨ, ਉਹ ਕਿੱਥੇ ਤੁਸੀਂ ਰੱਖੀਆਂ ਗਈਆਂ?
ਉਹ ਬਕਾਇਦਾ ਦਫ਼ਤਰ ਤੋਂ ਪਰਮਿਸ਼ਨ ਲੈ ਕੇ ਜੋ ਸਰਕਾਰੀ ਪੌਂਡ ਬਣੇ ਹੋਏ ਨੇ ਟੋਹਾਣਾ ਸ਼ਹਿਰ ਵਿਖੇ, ਪੂਰੀ ਮਰਿਆਦਾ ਦੇ ਵਿੱਚ ਲਿਜਾ ਕੇ ਉੱਥੇ ਛੱਡੀਆਂ ਗਈਆਂ ਨੇ। ਜਦੋਂ ਜਲ ਪੂਰਾ ਹੋ ਜਾਵੇਗਾ ਸਰੋਵਰ ਵਿੱਚ, ਵਾਪਸ ਪੂਰੀ ਮਰਿਆਦਾ ਦੇ ਨਾਲ ਲਿਆ ਕੇ ਮੱਛੀਆਂ ਛੱਡ ਦਿੱਤੀਆਂ ਜਾਣਗੀਆਂ ਜੀ।
ਸੰਗਤਾਂ ਨੂੰ ਕੀ ਸੰਦੇਸ਼ ਹੈ ਤੁਹਾਡਾ?
ਸੰਗਤਾਂ ਨੂੰ ਸੰਦੇਸ਼ ਹੈ ਕਿ ਗੁਰੂ ਘਰ ਦੀ ਸੇਵਾ ਵੱਧ ਤੋਂ ਵੱਧ ਕਰਨ ਤਾਂ ਕਿ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਹੋ ਸਕਣ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਪਟਿਆਲਾ ਵਾਲੇ, ਇਹਨਾਂ ਵੱਲੋਂ ਜਥੇਦਾਰ ਹਰਵਿੰਦਰ ਸਿੰਘ, ਬਾਬਾ ਬਾਜ ਸਿੰਘ, ਬਾਬਾ ਹਾਕਮ ਸਿੰਘ ਜੀ, ਸਮੂਹ ਸੰਗਤਾਂ ਵੱਲੋਂ ਅਤੇ ਮੈਨੇਜਰ ਸਰਦਾਰ ਹਰਵਿੰਦਰ ਸਿੰਘ ਜੀ, ਤਿੰਨਾਂ ਵੱਲੋਂ, ਸਮੂਹ ਸਟਾਫ ਵੱਲੋਂ Gurudwara Dhamtan sahib ਸੋ ਬਾਬਾ ਜੀ ਦਾ ਸਨਮਾਨ ਕੀਤਾ ਜਾਵੇਗਾ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਬਾਬਾ ਜੀਆਂ ਨੂੰ ਸਨਮਾਨ ਦੇਣਾ ਹੈ, ਜਿਨ੍ਹਾਂ ਨੇ ਲਗਾਤਾਰ ਤਿੰਨ ਚਾਰ ਦਿਨ ਆਪਣਾ ਸਾਰਾ ਸਮਾਂ ਦੇ ਕੇ ਇਸ ਸੇਵਾ ਨੂੰ ਸੰਪੂਰਨ ਕਰਵਾਇਆ, ਹਾਲੇ ਵੀ ਲੱਗੇ ਹੋਏ ਹਨ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਕੱਠੇ ਹੋ ਜਾਵੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੇਜਰ ਸਰਦਾਰ ਹਰਵਿੰਦਰ ਸਿੰਘ ਜੀ, ਸਮੂਹ ਸਟਾਫ ਅਤੇ ਸਮੂਹ ਸੰਗਤਾਂ ਬਾਬਾ ਜੀ ਦਾ ਸਨਮਾਨ ਕਰ ਰਹੇ ਹਨ। ਬਾਬਾ ਹਰਵਿੰਦਰ ਸਿੰਘ ਜੀ ਦਾ, ਬਾਬਾ ਹਾਕਮ ਸਿੰਘ ਜੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਤਿਗੁਰਾਂ ਜੀਆਂ ਦੀ ਪਾਵਨ ਤਸਵੀਰ ਸੋ ਮੈਨੇਜਰ ਸਾਹਿਬ ਵੱਲੋਂ ਬਾਬਾ ਜੀਆਂ ਨੂੰ ਭੇਟ ਕੀਤੀ ਜਾ ਰਹੀ ਹੈ। ਸੋ ਵਾਰ-ਵਾਰ ਮੈਨੇਜਰ ਸਾਹਿਬ ਵੱਲੋਂ ਬਾਬਾ ਜੀਆਂ ਦਾ ਤਹਿ ਦਿਲੋਂ ਧੰਨਵਾਦ ਹੈ, ਜਿਨ੍ਹਾਂ ਨੇ ਬਹੁਤ ਹੀ ਭਾਵਨਾ ਦੇ ਨਾਲ ਸੰਗਤਾਂ ਨੂੰ ਪ੍ਰੇਰ ਕੇ ਇਸ ਸੇਵਾ ਨੂੰ ਸੰਪੂਰਨ ਕਰਵਾਇਆ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ,
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।